aam aadmi party ਦੇ ਤਿੰਨ ਸਾਲ ਕਾਰਜਕਾਲ ਪੂਰਾ ਹੋਣ ਤੇ ਦਰਬਾਰ ਸਾਹਿਬ ਨਤਮਸਤਕ ਹੋਏ Arvind Kejriwal, ਮੁੱਖ ਮੰਤਰੀ Bhagwant Mann ਤੇ ਨਾਲ ਉਹਨਾਂ ਦੇ ਸਾਥੀ ਕੈਬਨਿਟ ਮੰਤਰੀ। ਔਰ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਜਦੋਂ ਮੀਡੀਆ ਨੂੰ ਮੁਖਾਤਬ ਹੋਏ ਤਾਂ ਦੱਸਿਆ ਗਿਆ, ਮੁੱਖ ਮੰਤਰੀ Bhagwant Mann ਨੇ ਵੀ ਔਰ Kejriwal ਨੇ ਵੀ ਇਹ ਦਾਅਵਾ ਕੀਤਾ ਕਿ ਅਸੀਂ ਲਗਾਤਾਰ ਭ੍ਰਿਸ਼ਟਾਚਾਰ ਦੇ ਖਿਲਾਫ, ਡਰੱਗ ਦੇ ਖਿਲਾਫ ਲੜਾਈ ਲੜ ਰਹੇ ਹਾਂ ਔਰ ਇਸ ਜੰਗ ਦੇ ਵਿੱਚ ਅਸੀਂ ਲਗਾਤਾਰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਸਫਲਤਾ ਹਾਸਲ ਨਹੀਂ ਹੋ ਜਾਂਦੀ। ਹੋਰ ਵੀ ਕੋਈ ਦਾਅਵੇ ਕੀਤੇ ਗਏ। ਇੱਥੋਂ ਤੱਕ ਰਹੀ ਗੱਲ ਮੁੱਖ ਮੰਤਰੀ Bhagwant Mann ਨੂੰ ਬਦਲ ਦੇਣ ਦੇ ਗੱਲ ਨੂੰ ਲੈ ਕੇ, ਕਿਉਂਕਿ ਲਗਾਤਾਰ ਇੱਕ ਚਰਚਾ ਸੀ, ਕੱਲ੍ਹ ਵੀ ਇਹ ਚਰਚਾ ਕਾਫੀ ਜ਼ੋਰਾਂ ਦੇ ਉੱਤੇ ਸੀ ਤੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ Arvind Kejriwal ਨੇ ਹੱਸਦਿਆਂ ਹੋਇਆਂ ਆਖਿਆ, ਔਰ ਜਦੋਂ ਸਵਾਲ ਪੁੱਛਿਆ ਗਿਆ ਕਿ ਜਦੋਂ ਵਿਰੋਧੀ ਸਵਾਲ ਖੜਾ ਕਰਦੇ ਨੇ ਕਿ ਮੁੱਖ ਮੰਤਰੀ Bhagwant Mann ਨੂੰ ਬਦਲਿਆ ਜਾ ਸਕਦਾ ਹੈ, ਮੁੱਖ ਮੰਤਰੀ ਦੀ ਥਾਂ ਤੇ ਕਿਸੇ ਹੋਰ ਨੂੰ ਮੌਕਾ ਦਿੱਤਾ ਜਾ ਸਕਦਾ, ਇਸ ਤਰ੍ਹਾਂ ਦੇ ਸਵਾਲ ਦੇ ਜਵਾਬ ਵਿੱਚ ਹੱਸਦਿਆਂ ਹੋਇਆਂ ਮੁੱਖ ਮੰਤਰੀ Bhagwant Mann ਨੇ ਵੀ ਪੱਤਰਕਾਰਾਂ ਵੱਲ ਦੇਖਿਆ। ਕਾਫ ਕੈਬਨਿਟ ਵਜ਼ੀਰ ਸੀ ਜਿਹੜੇ ਨਾਲ ਖੜੇ, ਉਹ ਵੀ ਹੱਸ ਰਹੇ ਸੀ, ਪਰ Arvind Kejriwal ਨੇ ਆਪਣਾ ਹਾਸਾ ਰੋਕਦਿਆਂ ਹੋਇਆਂ ਫਿਰ ਇੱਕ ਗੱਲ ਕਹੀ ਕਿ ਤੁਸੀਂ ਚਿੰਤਾ ਨਾ ਕਰੋ, ਅਗਲੇ ਦੋ ਸਾਲ ਵੀ ਮੁੱਖ ਮੰਤਰੀ Bhagwant Mann ਹੀ ਰਹਿਣਗੇ ਕੁਰਸੀ ਤੇ। ਔਰ ਅਗਲੇ ਦੋ ਸਾਲ ਹੀ ਨਹੀਂ, ਵੀਹ ਸੌ ਬੱਤੀ ਤੱਕ ਦਾ ਉਹਨਾਂ ਨੇ ਪਲਾਨ ਦੱਸ ਦਿੱਤਾ ਕਿ ਅਗਲੇ ਕਾਰਜਕਾਲ ਦੇ ਵਿੱਚ ਵੀ ਮੁੱਖ ਮੰਤਰੀ Bhagwant Mann ਹੀ ਹੋਣਗੇ ਚਿਹਰਾ aam aadmi party ਦਾ। ਤੇ ਕਾਫੀ ਸਮੇਂ ਤੋਂ ਜਿਹੜੀਆਂ ਚਰਚਾਵਾਂ ਸੀ ਉਹਨਾਂ ਨੂੰ ਅੱਜ Arvind Kejriwal ਨੇ ਬਿਆਨ ਦੇ ਕੇ ਰੋਕ ਦਿੱਤਾ ਹੈ, ਰੋਕ ਲਗਾ ਦਿੱਤੀ ਹੈ। ਕਿਉਂਕਿ ਜਦੋਂ ਜਦੋਂ ਵੀ ਚਰਚਾ ਹੋ ਰਹੀ ਸੀ, ਇਹ ਕਿਹਾ ਜਾ ਰਿਹਾ ਸੀ, ਦਿੱਲੀ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਵੀ ਇਹ ਗੱਲ ਸਾਹਮਣੇ ਆਈ, ਫਿਰ ਕੈਬਨਿਟ ਮੀਟਿੰਗਾਂ ਹੋਈਆਂ, ਫਿਰ ਵੀ ਕਿਹਾ ਜਾ ਰਿਹਾ ਸੀ ਮੁੱਖ ਮੰਤਰੀ Bhagwant Mann ਨੂੰ ਬਦਲਿਆ ਜਾ ਸਕਦਾ ਹੈ, ਪਰ ਅੱਜ ਉਹ ਸਾਰੇ ਚਰਚਿਆਂ ਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਹੈ ਰੋਕ ਲਾ ਦਿੱਤੀ ਹੈ Arvind Kejriwal ਨੇ। aam aadmi party ਦੇ ਸੁਪਰੀਮੋ ਜਿਹੜੇ ਕਿ ਲਗਾਤਾਰ ਦਸ ਦਿਨ ਵਿਪਾਸਨਾ 'ਚ ਰਹਿੰਦੇ ਨੇ ਹੁਸ਼ਿਆਰਪੁਰ ਦੇ ਵਿੱਚ, ਫਿਰ ਸਿੱਧਾ ਅੰਮ੍ਰਿਤਸਰ ਜਾਂਦੇ ਨੇ। ਉੱਥੋਂ ਹਾਲਾਂਕਿ ਉਹਨਾਂ ਨੇ ਸਾਬਕਾ ਵਜ਼ੀਰ ਜਿਹੜਾ ਕਿ ਉਸ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦੀ ਰਿਹਾਇਸ਼ ਤੇ ਜਾਂਦੇ ਨੇ, ਉਸ ਦੇ ਨਾਲ ਕਾਫੀ ਚਰਚਾਵਾਂ ਤੇਜ਼ ਹੋ ਗਈਆਂ ਸੀ ਕਿ ਕਿਸੇ ਤਰ੍ਹਾਂ ਦਾ ਵੱਡਾ ਫੈਸਲਾ ਲੈ ਸਕਦੇ ਨੇ Arvind Kejriwal, aam aadmi party ਦੇ ਅੰਦਰੂਨੀ ਬਦਲਾਅ ਕਰ ਸਕਦੇ ਨੇ, ਕਿ ਕੈਬਨਿਟ ਦੇ ਵਿੱਚ ਵੀ ਤਬਦੀਲੀ ਹੋ ਸਕਦੀ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਪੂਰੀ ਤਰ੍ਹਾਂ ਵਿਰਾਮ ਲਗਾ ਦਿੱਤਾ ਹੈ, ਰੋਕ ਲਗਾ ਦਿੱਤੀ ਹੈ Arvind Kejriwal ਨੇ। Arvind Kejriwal ਨੇ ਸਾਫ਼ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਅਗਲੇ ਦੋ ਸਾਲ ਹੀ ਨਹੀਂ, ਉਸ ਤੋਂ ਬਾਅਦ ਵੀ ਪੰਜ ਸਾਲ ਮੁੱਖ ਮੰਤਰੀ ਦੇ ਚਿਹਰੇ ਵਜੋਂ Bhagwant Mann ਹੀ ਹੋਣਗੇ। ਹਾਲਾਂਕਿ ਸਤਾਈ ਦੀਆਂ ਚੋਣਾਂ ਦੇ ਵਿੱਚ ਤੈਅ ਹੋਵੇਗਾ ਕਿ ਅਗਲੀ ਜਿਹੜੀ ਸੱਤਾ ਹੈ ਪੰਜ ਸਾਲ ਦੀ ਵਾਗਡੋਰ ਉਹ ਕਿਸ ਦੇ ਹੱਥ ਪੰਜਾਬੀ ਵੋਟਰ ਫੜਾਉਂਦੇ ਨੇ। ਪਰ aam aadmi party ਦੇ ਵੱਲੋਂ ਜੇਕਰ ਚਿਹਰੇ ਦੀ ਗੱਲ ਹੋਵੇ ਜਾਂ ਮੁੱਖ ਮੰਤਰੀ ਦੀ ਕੁਰਸੀ ਤੇ ਕੌਣ ਬੈਠੇਗਾ, ਇਸ ਨੂੰ ਲੈ ਕੇ Arvind Kejriwal ਨੇ ਸਾਫ਼ ਕਰ ਦਿੱਤਾ, ਸਪਸ਼ਟ ਕਰ ਦਿੱਤਾ ਹੈ ਕਿ ਮੁੱਖ ਮੰਤਰੀ Bhagwant Mann ਹੀ ਅਗਵਾਈ ਕਰਨਗੇ ਔਰ ਰਹਿੰਦੇ ਦੋ ਸਾਲ ਦੇ ਵਿੱਚ ਵੀ ਉਸੇ ਤਰ੍ਹਾਂ ਗਰੰਟੀਆਂ ਪੂਰੀਆਂ ਕਰਦੇ ਰਹਿਣਗੇ। ਇਸ ਗੱਲ ਨੂੰ ਲੈ ਕੇ aam aadmi party ਦੀ ਸਰਕਾਰ ਨੇ ਦਾਅਵਾ ਕੀਤਾ ਹੈ। ਤੇ ਅੱਜ ਤਿੰਨ ਸਾਲ ਦਾ ਕਾਰਜਕਾਲ ਪੂਰਾ ਹੋਇਆ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅਸੀਂ ਨਤਮਸਤਕ ਹੋਣ ਆਏ ਹਾਂ, ਆਸ਼ੀਰਵਾਦ ਲੈਣ ਆਏ ਹਾਂ ਤੇ ਅੱਗੇ ਵੀ ਲੋਕਾਂ ਦੇ ਲਈ ਕੰਮ ਕਰਦੇ ਰਵਾਂਗੇ। ਇਹ ਤਿੰਨ ਸਾਲ ਕਾਰਜਕਾਲ ਪੂਰੇ ਹੋਣ ਦੇ ਉੱਤੇ ਤੁਹਾਡੀ ਤਸੱਲੀ ਹੈ? ਤੁਸੀਂ ਕੀ ਸੰਤੁਸ਼ਟ ਹੋ ਕਾਰਜਕਾਲ ਤੋਂ? ਤੁਹਾਡੇ ਆਲੇ ਦੁਆਲੇ ਦੇ ਹਿਸਾਬ ਦੇ ਨਾਲ ਤੁਹਾਡੇ ਖੁਦ ਦੇ ਤਜਰਬੇ ਦੇ ਮੁਤਾਬਕ ਸਰਕਾਰ ਦੇ ਇਸ ਕਾਰਜਕਾਲ ਦੇ ਦੌਰਾਨ ਤਿੰਨ ਸਾਲ ਦੇ ਕਾਰਜਕਾਲ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ, ਸੰਤੁਸ਼ਟ ਹੋ ਜਾਂ ਨਹੀਂ? ਆਪਣੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਂਝੇ ਕਰਿਓ। ਜਿੱਥੋਂ ਤੱਕ ਰਹੀ ਗੱਲ ਵਾਗਡੋਰ ਕਿਸ ਦੇ ਹੱਥ ਰਹੇਗੀ, ਉਹ ਮੁੱਖ ਮੰਤਰੀ Bhagwant Mann ਦੇ ਹੱਥ ਹੀ ਰਹਿਣ ਵਾਲੀ ਹੈ ਵਾਗਡੋਰ। ਇਸ ਨੂੰ ਲੈ ਕੇ ਪੁਸ਼ਟੀ ਕਰ ਦਿੱਤੀ ਹੈ ਜਾਂ ਕਹਿ ਲਓ ਕਿ ਚੱਲ ਰਹੀਆਂ ਚਰਚਾਵਾਂ ਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਆ ਵਿਰਾਮ ਚਿੰਨ੍ਹ ਲਗਾ ਦਿੱਤਾ ਹੈ Arvind Kejriwal ਨੇ ਕਿ ਅਗਲੀ ਵਾਗਡੋਰ ਵੀ ਉਹਨਾਂ ਦੇ ਹੱਥ ਰਹਿਣ ਵਾਲੀ ਹੈ। ਤਾਂ ਤੁਹਾਡਾ ਕੀ ਤਜਰਬਾ ਹੈ ਤਿੰਨ ਸਾਲ ਦੇ ਕਾਰਜਕਾਲ ਬਾਰੇ ਵੀ ਜ਼ਰੂਰ ਟਿੱਪਣੀ ਕਰਿਓ ਕਿ ਤੁਸੀਂ ਕੀ ਸੋਚਦੇ ਹੋ, ਸਰਕਾਰ ਦੇ ਕਾਰਜਕਾਲ ਤੋਂ ਸੰਤੁਸ਼ਟ ਹੋ ਜਾਂ ਨਹੀਂ। ਤੇ ਬਣੇ ਰਹੋ A B C Punjab ਦੇ ਨਾਲ।